ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਮੈਂ ਹਾਂ ਸ਼ਗੁਨ। ਕੱਲ ਪੰਦਰਾਂ ਅਗਸਤ ਸੀਗੀ ਔਰ ਬਹੁਤ ਸਾਰੇ ਕਲਾਕਾਰਾਂ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਵੱਖ-ਵੱਖ ਪੋਸਟ ਸਾਂਝੀ ਕਰਕੇ ਇਹ ਦਿਨ ਮਨਾਇਆ ਹੈ ਤੇ ਉੱਥੇ ਹੀ ਪੰਜਾਬ ਦੇ punjabi ਮਿਊਜ਼ਿਕ industry ਦੇ ਜਿਹੜੇ ਮਸ਼ਹੂਰ ਗਾਇਕ ਨੇ Singga, ਉਹਨਾਂ ਨੇ ਵੀ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਇੱਕ ਪੋਸਟ ਸਾਂਝੀ ਕੀਤੀ ਹੈ। ਪਰ ਉਹ ਪੋਸਟ ਇਹ ਦਿਨ ਮਨਾਉਣ ਵਾਲੀ ਤਾਂ ਹੈ, ਪਰ ਉਹ ਇਸ ਪੋਸਟ ਦੇ ਵਿੱਚ ਕੁਝ ਅਜਿਹਾ ਕਹਿ ਰਹੇ ਨੇ ਜੋ ਸੁਣ ਕੇ ਹੈਰਾਨੀ ਵੀ ਹੋ ਰਹੀ ਹੈ ਔਰ ਕਿਤੇ ਨਾ ਕਿਤੇ ਖੁਸ਼ੀ ਵੀ ਹੋ ਰਹੀ ਹੈ ਕਿ punjabi ਮਿਊਜ਼ਿਕ industry ਦੇ ਵਿੱਚ ਅਜਿਹੇ ਗਾਇਕ ਵੀ ਨੇ ਜੋ ਇਸ ਚੀਜ਼ ਨੂੰ ਯਾਦ ਰੱਖ ਰਹੇ ਨੇ ਔਰ ਵਾਕਈ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਅਜਿਹਾ ਕਰਨਾ ਚਾਹੁੰਦੇ ਨੇ। ਦੱਸ ਦਈਏ ਕਿ ਗਾਇਕ Singga ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ Bhagat Singh ਦੀ ਤਸਵੀਰ ਸਾਂਝੀ ਕੀਤੀ ਹੈ ਤੇ ਥੱਲੇ ਹੈਪੀ ਇੰਡੀਪੈਂਡੈਂਸ ਡੇ ਤਾਂ ਲਿਖਿਆ ਹੀ ਹੈ, ਇਸ ਦੇ ਨਾਲ ਹੀ ਉਹ ਲਿਖਦੇ ਨੇ, "I want to play role in Bhagat Singh's biopic. Real ਵਿੱਚ ਤਾਂ ਪਤਾ ਨਹੀਂ, ਪਰ ਰੀਲ ਵਿੱਚ ਜ਼ਰੂਰ ਫੀਲ ਕਰਨਾ ਚਾਹੁੰਦਾ ਆਜ਼ਾਦੀ।" ਗਾਇਕ Singga ਨੇ ਇਹ ਜਿਹੜੀ ਤਸਵੀਰ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਸਾਂਝੀ ਕੀਤੀ ਇੰਡੀਪੈਂਡੈਂਸ ਡੇ ਦੇ ਮੌਕੇ ਤੇ, ਔਰ ਉਹ ਲਿਖਦੇ ਨੇ ਕਿ ਜਿਨ੍ਹਾਂ ਨੇ ਸਾਡੇ ਦੇਸ਼ ਨੂੰ ਆਜ਼ਾਦੀ ਦਿਵਾਈ ਉਹਨਾਂ ਦੀ ਜੇਕਰ ਬਾਇਓਪਿਕ ਬਣੇਗੀ ਤਾਂ Singga Bhagat Singh ਦਾ ਰੋਲ ਜ਼ਰੂਰ ਪਲੇ ਕਰਨਾ ਚਾਹਣਗੇ। ਅਸਲ ਜ਼ਿੰਦਗੀ ਦੇ ਵਿੱਚ ਨਹੀਂ, ਜਿਹੜੀ ਰੀਲ ਜ਼ਿੰਦਗੀ ਹੈ, ਯਾਨੀ ਕੈਮਰਿਆਂ ਦੀ, ਫਿਲਮਾਂ ਦੀ ਜਿਹੜੀ ਜ਼ਿੰਦਗੀ ਹੈ, ਉਸ ਦੇ ਵਿੱਚ ਇੱਕ ਵਾਰ ਆਜ਼ਾਦੀ ਜ਼ਰੂਰ ਫੀਲ ਕਰਨਾ ਚਾਹੁੰਦੇ ਨੇ। ਤੁਹਾਨੂੰ ਕੀ ਲੱਗਦਾ Singga ਨੇ ਜਿਹੜੀ ਪੋਸਟ ਪਾਈ ਹੈ, ਅਗਰ Bhagat Singh ਦੀ ਬਾਇਓਪਿਕ ਬਣਦੀ ਹੈ, ਕੀ ਸਿੰਗੇ ਨੂੰ ਇਸ ਦੇ ਵਿੱਚ ਰੋਲ ਪਲੇ ਕਰਨਾ ਚਾਹੀਦਾ ਹੈ ਉਹਨਾਂ ਦੀ ਬਾਇਓਪਿਕ ਦੇ ਵਿੱਚ? ਔਰ ਸਿੰਗੇ ਦੀ ਇਸ ਪੋਸਟ ਬਾਰੇ ਤੁਹਾਡਾ ਕੀ ਕਹਿਣਾ, ਉਹ ਵੀ ਸਾਨੂੰ ਕਮੈਂਟ ਸੈਕਸ਼ਨ ਰਾਹੀਂ ਜ਼ਰੂਰ ਦੱਸਣਾ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।